ਗੰਗਾ ਦੇ ਤੱਟ ਤੇ ਜਾਣਾ, ਉੱਥੇ ਸ਼ਿਵ ਜੀ ਦਾ ਮੰਦਿਰ ਸੀ ਕੋਈ, ਉੱਥੇ ਜਾ ਕੇ ਉਹਨੇ ਆਪਣੀ ਰੋਜ਼ ਦੀ ਜਿਹੜੀ ਹਾਜ਼ਰੀ ਗੰਗਾ ਦੇ ਵਿੱਚ ਇਸ਼ਨਾਨ ਕਰਕੇ ਉੱਥੇ ਹਾਜ਼ਰੀ ਲਵਾਉਣੀ। ਨਾਲ ਇੱਕ ਜੁਲਾਹਾ ਜਿਹੜਾ ਸੀ ਨਾ ਜੀ, ਉਹਨੇ ਵੀ ਈਰਖਾ ਵਸ ਹੋ ਕੇ ਜਾਣਾ। ਹੁਣ ਜਿਹੜਾ ਬ੍ਰਾਹਮਣ ਹੈ ਉਹਨੇ ਉੱਥੇ ਜਾ ਕੇ ਪੂਜਾ ਕਰਨੀ ਤੇ ਜਿਹੜਾ ਇਹ ਜੁਲਾਹਾ ਸੀ ਇਹ ਜਾ ਕੇ ਇੱਕ ਪੱਥਰ ਮਾਰ ਕੇ ਆਉਂਦਾ ਸੀ। ਰੋਜ਼ ਦਾ ਨੇਮ ਚੱਲਦਾ, ਉਹ ਜਾਂਦਾ ਉੱਥੇ ਆਪਣੀ ਬੰਦਗੀ ਕਰਦਾ, ਸੇਵਾ ਕਰਦਾ, ਤੇ ਜਿਹੜਾ ਇਹ ਜੁਲਾਹਾ ਇਹ ਜਾ ਕੇ ਇੱਟ ਮਾਰਦਾ। ਇੱਕ ਦਿਨ ਬਾਰਿਸ਼ ਪਈ ਤੇ ਸਾਧ ਸੰਗਤ ਜੀ, ਜਿਹੜਾ ਬੰਦਗੀ ਕਰਨ ਵਾਲਾ ਸੀ ਉਹ ਘਰ ਹੀ ਬੈਠਾ ਰਹਿ ਗਿਆ, ਪਰ ਇੱਟ ਮਾਰਨ ਵਾਲਾ ਉੱਥੇ ਪਹੁੰਚ ਗਿਆ। ਕਹਿਣ ਲੱਗੇ ਜਦੋਂ ਪ੍ਰਗਟ ਹੋਏ ਨਾ ਉਹ ਪਰਮਾਤਮਾ, ਉਹ ਕਹਿਣ ਲੱਗੇ ਚੱਲ ਤੂੰ ਨੇਮ ਤਾਂ ਨਿਭਾਇਆ ਆਪਣਾ, ਭਾਵੇਂ ਤੇਰੀ ਮੰਗ ਕੋਈ ਨਹੀਂ ਹੈ, ਭਾਵੇਂ ਤੂੰ ਸਾਡੇ ਨਾਲ ਪਿਆਰ ਨਹੀਂ ਕਰਦਾ, ਪਰ ਤੂੰ ਨੇਮ ਨਿਭਾਇਆ, ਮੰਗ ਤੈਨੂੰ ਕੀ ਚਾਹੀਦੀ ਹੈ। ਹੁਣ ਸਾਧ ਸੰਗਤ ਜੀ ਮੰਗਦਾ ਕੀ ਪਿਆ? ਹੁਣ ਜੁਲਾਹਾ ਜਿਹੋ ਜਿਹੀ ਸੋਚ ਹੈ ਬੰਦਾ ਮੰਗਣਾ ਤੇ ਉਹੋ ਜਿਹਾ ਹੀ ਹੈ। ਜੇ ਸਾਡਾ ਗੁਰਬਾਣੀ ਨਾਲ ਪਿਆਰ ਹੋਵੇਗਾ ਨਾ ਤੇ ਅਸੀਂ ਗੁਰੂ ਤੋਂ ਬਾਣੀ ਦੀ ਦਾਤ ਹੀ ਮੰਗਾਂਗੇ। ਸਤਿਗੁਰੂ ਜੀ ਜਿੱਥੇ ਨਿਤਨੇਮ ਦੀ ਦਾਤ ਬਖਸ਼ੀ, ਉੱਥੇ ਸਤਿਗੁਰੂ ਜੀ ਸਿਮਰਨ ਦੀ ਦਾਤ ਵੀ ਬਖਸ਼ੀ। ਜਿੱਥੇ ਸਤਿਗੁਰੂ ਜੀ ਸਿਮਰਨ ਦੀ ਦਾਤ ਬਖਸ਼ਦੇ ਪਏ, ਉੱਥੇ ਸਹਿਜ ਪਾਠ ਦੀ ਬਾਣੀ ਪੜ੍ਹਨ ਦਾ ਵੀ ਸਤਿਗੁਰੂ ਜੀ ਬਲ ਬਖਸ਼ੇ। ਕਿਉਂਕਿ ਜਿਹੋ ਜਿਹੀ ਸੋਚ ਹੁੰਦੀ ਬੰਦਾ ਮੰਗਦਾ ਉਹੋ ਜਿਹਾ ਕੁਛ। ਹੁਣ ਇਹ ਜੁਲਾਹੇ ਨੇ ਕੀ ਮੰਗਿਆ? ਜੁਲਾਹਾ ਕਹਿਣ ਲੱਗਾ ਜੇ ਦੇਣ ਹੀ ਲੱਗੇ ਹੋ ਤੇ ਮੇਰੇ ਸਰੀਰ ਦੇ ਜਿੰਨੇ ਵੀ ਅੰਗ ਨੇ ਡਬਲ ਹੋ ਜਾਣ, ਮੈਂ ਡਬਲ ਮਿਹਨਤ ਕਰਾਂ, ਡਬਲ ਮਿਹਨਤ ਕਰਕੇ ਮੈਂ ਵਾਧੂ ਪੈਸੇ ਕਮਾਵਾਂ। ਹੁਣ ਪਰਮਾਤਮਾ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਦੇਰੀ ਥੋੜ੍ਹਾ ਹੈ। ਤੇ ਜਦੋਂ ਉਹਨੂੰ ਜੁਲਾਹੇ ਨੇ ਮੰਗਿਆ ਨਾ ਮੇਰੇ ਦੋ ਹੱਥ ਹੋ ਜਾਣ, ਮੇਰੇ ਦੋ ਸਿਰ ਹੋ ਜਾਣ, ਮੇਰੀਆਂ ਚਾਰ ਚਾਰ ਬਾਹਾਂ ਹੋ ਜਾਣ, ਤੇ ਇਹਦਾ ਰੂਪ ਜਿਹੜਾ ਉਦਾਂ ਦਾ ਬਣ ਗਿਆ। ਇਹ ਸਿਰਫ ਦ੍ਰਿਸ਼ਟਾਂਤ ਇੱਕ ਸਾਖੀ ਸਮਝਾਉਣ ਵਾਸਤੇ ਹੁੰਦੀ ਹੈ ਕਿ ਰੱਬ ਦੇ ਕੋਲ ਝੂਠੀਆਂ ਦਾਤਾਂ ਮੰਗਾਂਗੇ ਤੇ ਝੂਠੀਆਂ ਨੇ ਨਾਲ ਨਹੀਂ ਨਿਭਣਾ ਹੈ। ਤੇ ਜਦੋਂ ਸਾਧ ਸੰਗਤ ਜੀ ਇਹ ਸਾਰੇ ਅੰਗ ਇਹਦੇ ਡਬਲ ਹੋ ਗਏ ਨਾ, ਹੁਣ ਜਿਹੜਾ ਪਰਮਾਤਮਾ ਨੇ ਇੰਨਾ ਸੋਹਣਾ ਸਰੂਪ ਬਣਾਇਆ ਹੈ, ਪਰਮਾਤਮਾ ਨੇ ਸੋਚ ਸਮਝ ਕੇ ਸਾਡੀ ਸੂਰਤ ਬਣਾਈ ਹੈ ਨਾ। ਹੁਣ ਅੱਖਾਂ ਜਿੱਥੇ ਲੱਗੀਆਂ ਨੇ ਇਹ ਉੱਥੇ ਹੀ ਸੋਹਣੀਆਂ ਲੱਗਦੀਆਂ ਪਈਆਂ। ਨੱਕ ਜਿਹੜੀ ਹੈ ਜਿੱਥੇ ਲੱਗਣੀ ਸਤਿਗੁਰੂ ਜੀ ਨੇ ਲਾਈ ਹੈ ਉੱਥੇ ਹੀ ਸੋਹਣੀ ਲੱਗ ਰਹੀ ਹੈ। ਪਰ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਭਾਈ ਇਹ ਮਨੁੱਖ ਜਿਹੜਾ ਰੱਬ ਦੀ ਬਣਾਈ ਹੋਈ ਸੂਰਤ ਨੂੰ ਵੀ ਪਸੰਦ ਨਹੀਂ ਕਰਦਾ। ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਇਹ ਰੱਬ ਦੀਆਂ ਸੂਰਤਾਂ ਨੂੰ ਵੀ ਭੰਨੀ ਜਾ ਰਿਹਾ, ਉਹਨੂੰ ਵਿਗਾੜੀ ਜਾ ਰਿਹਾ। ਇਹ ਦੁਨੀਆ ਦੇ ਵਿੱਚ ਸੋਹਣਾ ਲੱਗਣ ਦੇ ਚੱਕਰ ਦੇ ਵਿੱਚ ਇਹਨੇ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ ਨੂੰ ਵਿਗਾੜ ਲਿਆ।
ਹੁਣ ਜਦੋਂ ਸਾਧ ਸੰਗਤ ਜੀ ਇਹ ਕੁਰੂਪ ਚਿਹਰਾ ਲੈ ਕੇ ਪਿੰਡ ਦੇ ਵਿੱਚ ਗਿਆ ਨਾ, ਦੋ ਦੋ ਸਾਰੇ ਡਬਲ ਹੋ ਗਏ ਸਾਰੇ ਅੰਗ, ਅੱਖਾਂ ਵੀ ਚਾਰ ਹੋ ਗਈਆਂ, ਹੱਥ ਵੀ ਜਿਹੜੇ ਨੇ ਚਾਰ ਹੋ ਗਏ, ਪੈਰ ਵੀ ਚਾਰ ਹੋ ਗਏ। ਜਦੋਂ ਪਿੰਡ ਦੇ ਵਿੱਚ ਪਹੁੰਚਿਆ, ਲੋਕਾਂ ਨੇ ਸੋਚਿਆ ਪਤਾ ਨਹੀਂ ਕਿਹੜੀ ਬਲਾ ਆ ਗਈ, ਕਿਉਂਕਿ ਇੱਦਾਂ ਦਾ ਕਦੇ ਮਨੁੱਖ ਵੇਖਿਆ ਹੀ ਨਹੀਂ ਸੀ ਨਾ। ਤੇ ਸਾਧ ਸੰਗਤ ਜੀ, ਲੋਕਾਂ ਨੇ ਕੀ ਕੀਤਾ, ਪਿੰਡ ਦੇ ਲੋਕਾਂ ਨੇ ਇੱਟਾਂ ਚੁੱਕ ਚੁੱਕ ਕੇ ਇੱਥੇ ਮਾਰ ਦਿੱਤਾ ਤੇ ਪਤਾ ਨਹੀਂ ਕਿਹੜੀ ਬਲਾ ਆ ਗਈ। ਹੁਣ ਮੰਗਿਆ ਤੇ ਹੈ, ਨੇਮ ਤੇ ਨਿਭਾਇਆ, ਪਰ ਮੰਗਣ ਲੱਗਿਆ ਮੰਗਣ ਦੀ ਜਾਚ ਹੀ ਨਹੀਂ ਕਿ ਮੰਗੀਏ ਕੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਜੇ ਮੰਗਣਾ ਹੀ ਹੈ ਤਾਂ ਗੁਰੂ ਤੋਂ ਹਰੀ ਦਾ ਜਸ ਮੰਗ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਝੂਠਾ ਮੰਗਣ ਜੇ ਕੋਈ ਮੰਗੈ, ਤਿਸ ਕੋ ਮਰਤੇ ਘੜੀ ਨਾ ਲਾਗੈ। ਭਾਈ, ਝੂਠੇ ਮੰਗਣ ਤੇ ਘੜੀ ਵੀ ਨਹੀਂ ਲੱਗਦੀ ਹੈ ਮਰਨ ਲੱਗਿਆਂ। ਪਾਰ ਬ੍ਰਹਮ ਜੋ ਸਦ ਹੀ ਸੇਵੇ, ਸੋ ਗੁਰ ਮਿਲ ਨਿਹਚਲ ਕਰਣਾ। ਹੁਣ ਸਤਿਗੁਰੂ ਜੀ ਕਹਿੰਦੇ, ਪਾਰ ਬ੍ਰਹਮ ਜੋ